ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਕਿਆ ਮੇਰਾ। ਪਿਆਰੇ ਜੀ, ਮੇਰੀ ਇੱਥੇ ਕੋਈ ਚੀਜ਼ ਨਾ, ਮੇਰੇ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ।
ਮੇਰੀ ਇੱਥੇ ਕੋਈ ਚੀਜ਼ ਨਾ ਮੇਰੇ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ ਮੇਰੇ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ।
ਮੇਰੀ ਇੱਥੇ ਕੋਈ ਚੀਜ਼ ਨਾ, ਮੇਰੇ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ।
ਮੇਰੇ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ ਮੇਰੇ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ ਮੇਰੇ ਪਿਆਰੇ, ਮੇਰੀ ਇੱਥੇ ਕੋਈ ਚੀਜ਼ ਨਾ।
ਜੋ ਕਿਛ ਹੈ ਸੋ ਤੇਰਾ,
ਮੇਰੀ ਇੱਥੇ ਕੋਈ ਚੀਜ਼ ਨਾ।
ਜੋ ਕਿਛ ਹੈ ਸੋ ਤੇਰਾ।
ਮੇਰੀ ਇੱਥੇ ਕੋਈ ਚੀਜ਼ ਨਾ। ਜੋ ਕਿਛ ਹੈ ਸੋ ਤੇਰਾ, ਮੇਰੀ ਏਥੇ ਕੋਈ ਚੀਜ਼ ਨਾ। ਜੋ ਕਿਛ ਹੈ ਸੋ ਤੇਰਾ, ਮੇਰੀ ਏਥੇ ਕੋਈ ਚੀਜ਼ ਨਾ।
ਤੇਰਾ ਮੁਝ ਮੈਂ
ਜੋ ਕਿਛ ਹੈ ਸੋ ਤੇਰਾ,
ਤੁਝਕੋ ਸੌਂਪ ਦੇ।
ਲਾਗੇ ਮੇਰਾ।
ਕਰ
ਜਨ ਤੇ ਪਾਈ
ਮਾਰੇ
ਦੇਹੀ ਜਨ ਧਾਈ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਬੇਨਤੀ ਹੈ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਕਰਕੇ ਸਾਰੀ ਸੰਗਤ ਪ੍ਰੇਮ ਦੇ ਨਾਲ ਆਪੋ ਆਪਣੀ ਰਸਨਾ ਨੂੰ ਕਰੋ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੂਰੀ ਸ੍ਰਿਸ਼ਟੀ ਦੇ ਮਹਾਰਾਜ ਮਾਲਕ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਜੀਵ ਜਦੋਂ ਆ ਕੇ ਬੈਠਦਾ ਹੈ, ਸਤ ਸੰਗਤ ਦੇ ਵਿੱਚ ਜੀਵ ਆ ਕੇ ਆਪਣੀ ਹਾਜ਼ਰੀ ਲਗਵਾਉਂਦਾ ਹੈ ਤੇ ਸਮਝ ਲਓ ਜੀਵ ਦੇ ਭਾਗ ਚੰਗੇ ਹੈ। ਮਹਾਰਾਜ ਦੇ ਕੋਲ ਆਉਣਾ ਹੈ, ਸਤ ਸੰਗਤ ਦੇ ਵਿੱਚ ਬੈਠਣਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਤਰਿਆ।
ਤੇ ਗੁਸਾਈ ਜੀ ਕਹਿੰਦੇ ਆ, ਸਤ ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਤ ਸੰਗਤ ਦੇ ਵਿੱਚ ਆ ਕੇ ਪਰਮਾਤਮਾ ਵਾਹਿਗੁਰੂ ਜੀ ਦੀ ਸਿਫਤ ਕਰਨੀ ਰਸਨਾ ਦੇ ਨਾਲ, ਕੰਨਾਂ ਦੇ ਨਾਲ ਪਰਮਾਤਮਾ ਵਾਹਿਗੁਰੂ ਜੀ ਦੀ ਵਡਿਆਈ ਸੁਣਨੀ। ਤੇ ਮਹਾਰਾਜ ਫਿਰ ਬਾਣੀ ਦੇ ਵਿੱਚ ਉਚਾਰਨ ਕਰਦੇ, ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰ ਹਰ ਸੁਖ ਲੈ।
ਸੁਖ ਕਰਨੈ ਜਾਏ।
ਸੰਗਤ ਜੀ, ਜੀਵ ਨੇ ਪਿਛਲੇ ਕਰਮਾਂ ਦੀ ਭਗਤੀ ਕੀਤੀ ਹੋਵੇ, ਫਿਰ ਜੀਵ ਸਤ ਸੰਗਤ ਦੇ ਵਿੱਚ ਆਉਂਦਾ ਹੈ। ਤੇ ਗੁਸਾਈ ਜੀ ਕਹਿੰਦੇ ਐ, ਪਿਆਰੇ ਜੀ, ਇਹੋ ਹੈ ਸੁਲੱਖਣੀ ਘੜੀ। ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ।
ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ। ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ। ਪਿਆਰੇ, ਇਹੋ ਹੈ ਸੁਲੱਖਣੀ ਘੜੀ। ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ।
ਪਿਆਰੇ ਜੀ, ਇਹੋ ਹੈ ਸੁਲੱਖਣੀ ਘੜੀ। ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ।
ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ। ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ। ਪਿਆਰੇ, ਇਹੋ ਹੈ ਸੁਲੱਖਣੀ ਘੜੀ। ਮੇਰੇ ਪਿਆਰੇ, ਇਹੋ ਹੈ ਸੁਲੱਖਣੀ ਘੜੀ।
ਸਤਿਗੁਰਾਂ ਦੇ ਨਾਲ
ਇਹੋ ਹੈ ਸੁਲੱਖਣੀ ਘੜੀ।
ਜਿਹੜੀ ਸਤਿਗੁਰਾਂ ਨਾਲ
ਇਹੋ ਹੈ ਸੁਲੱਖਣੀ ਘੜੀ। ਸਤਿਗੁਰਾਂ ਨਾਲ ਆਵੇ, ਇਹੋ ਹੈ ਸੁਲੱਖਣੀ ਘੜੀ। ਜਿਹੜੀ ਸਤਿਗੁਰਾਂ ਦੇ ਨਾਲ ਆਵੇ, ਇਹੋ ਹੈ ਸੁਲੱਖਣੀ ਘੜੀ।